ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅਸੀਂ ਆ ਡਿਕਸੀ ਵਾਲੇ ਗੁਰੂ ਘਰ ਆ ਚੁੱਕੇ ਹਾਂ। ਤੁਹਾਨੂੰ ਅੱਜ ਵਿਖਾਉਣੇ ਆ ਵੀ ਇੱਥੇ ਕੈਨੇਡਾ ਦੇ ਵਿੱਚ ਵੀ ਜੇ ਕਿਸੇ ਦੀ ਡੈਥ ਹੋ ਜਾਂਦੀ ਆ ਤਾਂ ਉਹਦੇ ਫੁੱਲ ਵਗੈਰਾ ਕਿੱਥੇ ਪਾਉਂਦੇ ਆ। ਆਹ ਉਹ ਜਗ੍ਹਾ ਬਣਾਈ ਹੈ, ਇਹਦਾ ਨਾਂ, ਪਾਰਕ ਦਾ ਨਾਂ ਰੱਖਿਆ ਕੀਰਤਪੁਰ ਪਾਰਕ, ਕੀਰਤਪੁਰ ਸਾਹਿਬ ਵੀ ਕਹਿ ਦਿੰਦੇ ਆ ਇਹ ਜਗ੍ਹਾ ਨੂੰ, ਹੈ ਨਾ। ਤੇ ਅੱਜ ਫਿਰ ਚੱਲਦੇ ਹਾਂ ਅੱਗੇ, ਤੁਹਾਨੂੰ ਵਿਖਾਉਣੇ ਹੈਗੇ, ਹੈ ਨਾ। ਤੇ ਆਹ ਨਾਲ ਗੁਰਦੁਆਰਾ ਸਾਹਿਬ ਦੀਆਂ ਵੀਡੀਓ। ਇਹਨੂੰ ਡਿਕਸੀ ਵਾਲਾ ਗੁਰੂ ਘਰ ਕਹਿ ਦਿੰਦੇ ਨੇ, ਕਿਉਂਕਿ ਇਹ ਡਿਕਸੀ ਜਿਹੜੀ ਸੜਕ ਹੈਗੀ ਉਹ 'ਤੇ ਪੈ ਜਾਂਦਾ। ਨਾਲ ਵੀਰੇ ਇੱਥੇ ਆਹ ਪਾਰਕ ਆ, ਹੈ ਨਾ, ਅਤੇ ਨਾਲ ਸਟੇਡੀਅਮ ਵੀ, ਇੱਥੇ ਕਬੱਡੀ ਦੇ ਟੂਰਨਾਮੈਂਟ ਵਗੈਰਾ ਹੁੰਦੇ ਨੇ। ਆਹ ਵੇਖੋ, ਅੰਟਾਰੀਓ ਗੌਰਮੈਂਟ ਦੇ ਕਾਨੂੰਨ ਅਨੁਸਾਰ, ਹੈ ਨਾ, ਸਾਰਾ ਕੁਛ ਆਹ ਲਿਖਿਆ ਹੋਇਆ ਵੀ ਇਹ ਇਟੋਬੀਕੋ ਨਦੀ ਵਿੱਚ ਜਲ ਪ੍ਰਵਾਹ ਤੋਂ ਪਹਿਲਾਂ ਗੁਰਦੁਆਰੇ ਦੇ ਮੇਨ ਦਫ਼ਤਰ ਦੇ ਵਿੱਚ ਬੰਦੇ ਦਾ ਨਾਂ ਲਿਖਾਓ, ਸਾਰਾ ਸਿਸਟਮ, ਹੈ ਨਾ, ਕਿਉਂਕਿ ਇੱਥੇ ਦਰਜ ਕਰਦੇ ਆ ਵੀ ਜਿਵੇਂ ਉੱਥੇ ਲਿਖਦੇ ਹੁੰਦੇ ਆ, ਹੈ ਨਾ। ਅਸਲ ਵਿੱਚ ਤਾਂ ਕੋਈ ਨਾਂ ਹੀ ਆਵੇ ਇੱਥੇ, ਹੈ ਨਾ। ਮੈਨੂੰ ਤਾਂ ਇਹ ਜਗ੍ਹਾ ਦਾ ਪਤਾ, ਮੈਂ ਆਪਦੇ ਬੱਚਿਆਂ ਦੇ ਫੁੱਲ ਇੱਥੇ ਪਾ ਕੇ ਗਿਆ ਸੀਗੇ, ਹੈ ਨਾ, ਤੇ ਉਦੋਂ ਦਾ ਪਤਾ ਲੱਗਿਆ। ਮੈਂ ਕਿਹਾ ਚੱਲ ਵਿਖਾ ਦਈਏ, ਹੈ ਨਾ, ਲੋਕਾਂ ਨੂੰ ਕਿਉਰਿਓਸਿਟੀ ਹੁੰਦੀ ਆ ਵੀ ਆਹ ਚੀਜ਼ ਕਿੱਥੇ ਹੁੰਦੀ ਆ। ਆਹ ਵੀਰੇ ਉਹ ਮੇਨ ਜਗ੍ਹਾ, ਹੈ ਨਾ, ਜਿੱਥੇ ਫੁੱਲ ਪੈਂਦੇ ਆ। ਆਹ ਨਦੀ ਹੈਗੀ, ਹੈ ਨਾ, ਤੇ ਸਾਰੇ ਮੰਨ ਲਓ ਕੈਨੇਡਾ ਵਾਲੇ ਇੱਥੇ ਹੀ ਪਾ ਕੇ ਜਾਂਦੇ ਹੁੰਦੇ ਆ ਮੇਨ ਵੀ ਜੇ ਕਿਸੇ ਦੀ ਡੈਥ ਹੁੰਦੀ ਆ ਤਾਂ। ਤੇ ਡਿਕਸੀ ਗੁਰਦੁਆਰੇ ਇਹ ਗੌਰਮੈਂਟ ਤੋਂ ਵੀ ਮਨਜ਼ੂਰੀ ਲੈਤੀ ਹੋਈ ਆ, ਕਿਉਂਕਿ ਉਹਨਾਂ ਨੂੰ ਵੀ ਪਤਾ ਵੀ ਆਪਣਾ ਧਰਮ ਦੇ ਵਿੱਚ, ਹੈ ਨਾ, ਊਂ ਤਾਂ ਆਪਣੇ ਧਰਮ ਦੇ ਵਿੱਚ ਗੁਰੂਆਂ ਨੇ ਆਖਿਆ ਵੀ ਕਿਤੇ ਨੇੜੇ, ਹੈ ਨਾ, ਵੀ ਜਾਂ ਕਿਤੇ ਦੱਬ ਕੇ, ਪਰ ਚਲੋ, ਹੈ ਨਾ, ਜਿਵੇਂ ਸਿਸਟਮ ਬਣਿਆ ਯਾਰ, ਹੈ ਨਾ, ਜਿਵੇਂ ਲੋਕ ਮੰਨਦੇ ਆ, ਤਾਂ ਕਰਕੇ ਆਹ ਨਦੀ ਦੇ ਵਿੱਚ ਪਾ ਦਿੰਦੇ ਆ, ਹੈ ਨਾ, ਕਿਸੇ ਦੀ ਵੀ ਡੈਥ ਹੁੰਦੀ ਆ ਤਾਂ। ਤੇ ਇੱਥੇ ਬਹੁਤ ਵਧੀਆ ਇੱਥੇ ਕੈਮਰੇ ਕੂਮਰੇ ਲੱਗੇ ਹੋਏ ਆ, ਵਧੀਆ ਇੱਥੇ ਬੈਠਣ ਬੁੱਠਣ ਨੂੰ ਵੀ ਥਾਂ ਬਣਾਇਆ, ਹੈ ਨਾ, ਬਹੁਤ ਸੋਹਣਾ ਪਾਰਕ ਬਣਾਇਆ ਇੱਥੇ, ਹੈ ਨਾ। ਤੇ ਨਾਲ ਗੁਰਦੁਆਰਾ ਸਾਹਿਬ ਆ, ਹੈ ਨਾ, ਤੇ ਭਾਈ ਬਾਬਾ ਜੀ ਆ ਜਾਂਦੇ, ਅਰਦਾਸ ਵੀ ਕਰ ਜਾਂਦੇ ਨੇ ਇੱਥੇ ਆ ਕੇ, ਹੈ ਨਾ। ਤੇ ਸਾਰੇ ਉਹ ਨਾਮ ਨੂੰ ਨੋਟ ਕਰਦੇ ਆ, ਸਾਰਾ ਸਿਸਟਮ, ਹੈ ਨਾ। ਨਾਲ ਆ ਇੱਥੇ ਬਾਸਕਟਬਾਲ ਦਾ ਗਰਾਊਂਡ ਆ। ਤੇ ਇੱਥੇ ਮੇਨ ਗੱਲ ਇੱਥੇ ਪਤਾ ਕੀ ਹੈ, ਇੱਥੇ ਥਾਂ ਥਾਂ ਨਾ ਬਾਣੀ ਲਿਖੀ ਹੋਈ ਆ, ਉਹਦੇ ਅਰਥ ਸਮਝਾਏ ਹੋਏ ਆ, ਥਾਂ ਥਾਂ ਬੋਰਡ ਲੱਗੇ ਹੋਏ ਆ। ਜਦੋਂ ਬੰਦਾ ਇੱਧਰੋਂ ਆਉਂਦਾ ਤਾਂ ਉੱਥੇ ਆ ਕੇ ਥੋੜ੍ਹੀ ਸਮਝ ਆ ਜਾਂਦੀ ਹੈ ਵੀ ਯਾਰ ਚਲੋ, ਹੈ ਨਾ, ਜੋ ਜੀ ਆਇਆ ਉਹਨੇ ਤਾਂ ਜਾਣਾ ਹੀ ਆ। ਆਹ ਗੁਰੂ ਘਰ ਦੀ ਪਾਰਕਿੰਗ ਆ, ਗੁਰੂ ਘਰ ਦੀ ਬੈਕ ਸਾਈਡ ਆ, ਹੈ ਨਾ। ਹੁਣ ਅਸੀਂ ਫਿਰ ਚੱਲਦੇ ਸੀਗੇ। ਇਹ ਤੋਂ ਬਾਅਦ ਅਸੀਂ ਇੱਥੇ ਆ ਕੇ ਮਾਲ 'ਚ, ਹੈ ਨਾ, ਇਹ ਮਿਸੀਸਾਗਾ ਦਾ ਮਾਲ ਆ, ਹੈ ਨਾ, ਇੱਥੋਂ ਕੱਪੜਾ ਲੀੜਾ ਜਿਹਾ ਲੈਣਾ ਸੀਗਾ ਤੇ ਮੈਂ ਕਿਹਾ ਚੱਲ ਇਹਦੀ ਵੀ ਤੁਹਾਨੂੰ ਵੀਡੀਓ ਦਿਖਾ ਦਈਏ, ਹੈ ਨਾ। ਤੇ ਇਹ ਤੋਂ ਬਾਅਦ ਅਸੀਂ ਮਾਲ 'ਚ ਐਂਟਰ ਹੋ ਚੁੱਕੇ ਹਾਂ ਵੀਰੇ। ਆਹ ਦੇਖੋ ਸਮਾਨ 2-2 ਹਜ਼ਾਰ ਡਾਲਰ ਦਾ, ਉਹੀ ਸਾਡੇ ਔਕਾਤ ਤੋਂ ਉੱਪਰ ਦੀਆਂ ਗੱਲਾਂ, 1.5-1.5 ਲੱਖ ਦੀਆਂ ਚੀਜ਼ਾਂ ਨੇ ਭਰਾਵਾ ਕਿੱਥੇ। ਆਹ ਜਿਹੜਾ ਮਾਲ ਆ ਨਾ, ਇਹਦੀ ਐਡੀ ਘੈਂਟ ਮੰਨ ਲਓ ਵੀ ਆਰਕੀਟੈਕਟ ਨੇ ਸਿਸਟਮ ਜਿਹਾ ਬਣਾਇਆ, ਹੈ ਨਾ, ਜਿੰਨਾ ਕਹਿ ਨੂੰ। ਆਹ ਅਸੀਂ ਕੱਪੜੇ ਲੀੜੇ ਲੈ ਲਏ। ਆਹ ਜੱਟ ਹੋਰੀਂ ਵਾਸ਼ਰੂਮ ਜਾ ਕੇ ਉਹ ਤੋਂ ਬਾਅਦ, ਹੈ ਨਾ। ਆਹ ਮਾਲ, ਆਹ ਦੇਖੋ, ਇੱਥੇ ਭੈਣ ਦਾ ਉਹ ਸਿੱਟੀ ਜਾਂਦੇ ਨੇ ਡਾਲਰ, ਪਤਾ ਨਹੀਂ ਕਿਉਂ ਲੋਕ। ਚਲੋ ਵੀਰੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਸ਼ੇਅਰ ਕਰ ਦਿਓ ਬਾਈ ਹੁਣ, ਸ਼ੇਅਰ, ਲਾਈਕ, ਕਮੈਂਟ, ਠੀਕ ਆ। ਹੋਰ ਘੈਂਟ ਘੈਂਟ ਚੀਜ਼ਾਂ ਪਾਵਾਂਗੇ ਆਪਾਂ। ਪਹਿਲਾਂ ਵਾਲਾ ਪੇਜ ਬੰਦ ਹੋ ਗਿਆ, ਹੁਣ ਇਹਦੇ ਆਈਡੀ ਤੇ ਹੀ ਪਾਇਆ ਕਰਾਂਗੇ। Okay, love.